ਦੇ ਕਰੀਬ ਲੋਕਾਂ ਨੂੰ ਉਠਾਲ ਕੇ। ਤਾਂ ਪੰਜਾਬ ਵਿੱਚ ਤੜਕਸਾਰ NIA ਦੀ ਟੀਮਾਂ ਨੇ ਵੱਡਾ ਐਕਸ਼ਨ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਕੱਲੇ-ਕੱਲੇ ਪਿੰਡ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਕੱਲੇ-ਕੱਲੇ ਘਰ ਨੂੰ ਫਰੋਲਿਆ ਜਾਂਦਾ ਹੈ ਤੇ ਨਾਲ ਦੇ ਨਾਲ ਤੜਕਸਾਰ ਦੱਸਿਆ ਜਾ ਰਿਹਾ ਸਵੇਰੇ 5-6 ਵਜੇ ਦੇ ਕਰੀਬ ਲੋਕਾਂ ਨੂੰ ਉਠਾਲ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ NIA ਦੇ ਟੀਮ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ NIA ਦੇ ਕਿਸੇ ਅਧਿਕਾਰੀ ਜਾਂ police ਦੇ ਕਿਸੇ ਅਧਿਕਾਰੀ ਵੱਲੋਂ ਇਸ ਤਰੀਕੇ ਦੀ ਰੇਡ ਦੀ ਕੋਈ ਵੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਟੀਮਾਂ ਜ਼ਰੂਰ ਪਹੁੰਚੀਆਂ ਨੇ। ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ, ਇਹ ਤਿੰਨ ਜ਼ਿਲ੍ਹਿਆਂ ਵਿੱਚ NIA ਦੀ ਟੀਮ ਨੇ ਰੇਡ ਪਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਦੇ ਗੈਂਗ ਨਾਲ ਜੁੜੇ ਇੱਕ ਗੁਰਗੇ ਦੇ ਘਰ ਵਿੱਚ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ, ਉਸ ਦੇ ਘਰ ਵਿੱਚ police ਪਹੁੰਚੀ ਹੈ, ਜਿਹਨੇ ਜਿਹੜਾ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਵਿੱਚ ਜਿਸ ਨੇ ਹਮਲਾਵਰਾਂ ਨੂੰ ਜਿਹੜੇ ਬੰਦੂਕਾਂ ਪ੍ਰੋਵਾਈਡ ਕੀਤੀਆਂ ਸੀਗੀਆਂ, ਜਿਹੜੇ ਅਸਲੇ ਪ੍ਰੋਵਾਈਡ ਕੀਤੇ ਸੀਗੇ, ਉਹਦੇ ਨਾਲ ਸੰਬੰਧਿਤ ਇਹ ਪੂਰਾ ਮਾਮਲਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ NIA ਦੇ ਕਿਸੇ ਬੰਦੇ ਵੱਲੋਂ ਤੇ ਨਾ ਹੀ police ਦੇ ਕਿਸੇ ਅਧਿਕਾਰੀ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਕੀਤੀ ਗਈ ਹੈ ਕਿ ਵਾਕਈ ਉਸ ਕਾਰਨ ਕਰਕੇ ਰੇਡ ਮਾਰੀ ਗਈ ਹੈ ਜਾਂ ਨਹੀਂ। ਹਾਲਾਂਕਿ ਵੱਖਰੇ ਵੱਖਰੇ ਮੀਡੀਆ ਅਦਾਰਿਆਂ ਵੱਲੋਂ, ਮੀਡੀਆ ਵੈਬਸਾਈਟਾਂ ਵੱਲੋਂ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਮੀਡੀਆ ਰਿਪੋਰਟਾਂ ਵਿੱਚ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਫੜਨ ਲਈ ਵੀ ਰੇਡ ਮਾਰੀ ਹੈ ਤੇ ਨਾਲ ਦੇ ਨਾਲ ਵਿਸ਼ਾਲ ਸਿੰਘ, ਜਿਹੜਾ ਮਾਨਸਾ ਦਾ ਦੱਸਿਆ ਜਾ ਰਿਹਾ, ਮਾਨਸਾ ਦਾ ਰਹਿਣ ਵਾਲਾ ਵਿਸ਼ਾਲ ਸਿੰਘ ਨਾਮ ਦੇ ਬੰਦੇ ਦੇ ਘਰ ਵੀ NIA ਦੀ ਟੀਮ ਪਹੁੰਚਦੀ ਹੈ, ਜਿੱਥੇ ਇਹ ਹੁਣ ਤਲਾਸ਼ੀ ਲਈ ਜਾਂਦੀ ਹੈ ਕਿ ਅੱਗੇ ਮਾਹੌਲ NIA ਦੇ ਅਧਿਕਾਰੀ ਕਿਸ ਤਰੀਕੇ ਨਾਲ ਕਾਰਵਾਈ ਕਰਦੇ ਨੇ, ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੇ ਹੱਥ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਵਿਸ਼ਾਲ ਸਿੰਘ ਫਰਾਰ ਹੈ, ਪਰ ਕੀ ਵਾਕਈ ਵਿਸ਼ਾਲ ਸਿੰਘ ਕਰਕੇ, ਵਿਸ਼ਾਲ ਸਿੰਘ ਦੇ ਆਦਮੀ ਕਰਕੇ ਦੇ ਨਾਮ ਦੇ ਬੰਦੇ ਕਰਕੇ NIA ਦੇ ਅਧਿਕਾਰੀਆਂ ਨੇ ਰੇਡ ਪਾਈ ਹੈ ਜਾਂ ਅਸਲ ਕਾਰਨ ਇਸ ਰੇਡ ਦਾ ਕੁਝ ਹੋਰ ਸੀ? ਪਰ ਪੰਜਾਬ 'ਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਤਿੰਨ ਜ਼ਿਲ੍ਹਿਆਂ ਵਿੱਚ ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ ਵਿੱਚ NIA ਦੀ ਟੀਮਾਂ ਨੇ ਤੜਕਸਾਰ ਰੇਡ। ਤਾਂ ਪੰਜਾਬ ਵਿੱਚ ਤੜਕਸਾਰ NIA ਦੀ ਟੀਮਾਂ ਨੇ ਵੱਡਾ ਐਕਸ਼ਨ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਕੱਲੇ-ਕੱਲੇ ਪਿੰਡ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਕੱਲੇ-ਕੱਲੇ ਘਰ ਨੂੰ ਫਰੋਲਿਆ ਜਾਂਦਾ ਹੈ ਤੇ ਨਾਲ ਦੇ ਨਾਲ ਤੜਕਸਾਰ ਦੱਸਿਆ ਜਾ ਰਿਹਾ ਸਵੇਰੇ 5-6 ਵਜੇ ਦੇ ਕਰੀਬ ਲੋਕਾਂ ਨੂੰ ਉਠਾਲ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ NIA ਦੇ ਟੀਮ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ NIA ਦੇ ਕਿਸੇ ਅਧਿਕਾਰੀ ਜਾਂ police ਦੇ ਕਿਸੇ ਅਧਿਕਾਰੀ ਵੱਲੋਂ ਇਸ ਤਰੀਕੇ ਦੀ ਰੇਡ ਦੀ ਕੋਈ ਵੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਟੀਮਾਂ ਜ਼ਰੂਰ ਪਹੁੰਚੀਆਂ ਨੇ। ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ, ਇਹ ਤਿੰਨ ਜ਼ਿਲ੍ਹਿਆਂ ਵਿੱਚ NIA ਦੀ ਟੀਮ ਨੇ ਰੇਡ ਪਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਦੇ ਗੈਂਗ ਨਾਲ ਜੁੜੇ ਇੱਕ ਗੁਰਗੇ ਦੇ ਘਰ ਵਿੱਚ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ, ਉਸ ਦੇ ਘਰ ਵਿੱਚ police ਪਹੁੰਚੀ ਹੈ, ਜਿਹਨੇ ਜਿਹੜਾ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਵਿੱਚ ਜਿਸ ਨੇ ਹਮਲਾਵਰਾਂ ਨੂੰ ਜਿਹੜੇ ਬੰਦੂਕਾਂ ਪ੍ਰੋਵਾਈਡ ਕੀਤੀਆਂ ਸੀਗੀਆਂ, ਜਿਹੜੇ ਅਸਲੇ ਪ੍ਰੋਵਾਈਡ ਕੀਤੇ ਸੀਗੇ, ਉਹਦੇ ਨਾਲ ਸੰਬੰਧਿਤ ਇਹ ਪੂਰਾ ਮਾਮਲਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ NIA ਦੇ ਕਿਸੇ ਬੰਦੇ ਵੱਲੋਂ ਤੇ ਨਾ ਹੀ police ਦੇ ਕਿਸੇ ਅਧਿਕਾਰੀ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਕੀਤੀ ਗਈ ਹੈ ਕਿ ਵਾਕਈ ਉਸ ਕਾਰਨ ਕਰਕੇ ਰੇਡ ਮਾਰੀ ਗਈ ਹੈ ਜਾਂ ਨਹੀਂ। ਹਾਲਾਂਕਿ ਵੱਖਰੇ ਵੱਖਰੇ ਮੀਡੀਆ ਅਦਾਰਿਆਂ ਵੱਲੋਂ, ਮੀਡੀਆ ਵੈਬਸਾਈਟਾਂ ਵੱਲੋਂ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਮੀਡੀਆ ਰਿਪੋਰਟਾਂ ਵਿੱਚ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਫੜਨ ਲਈ ਵੀ ਰੇਡ ਮਾਰੀ ਹੈ ਤੇ ਨਾਲ ਦੇ ਨਾਲ ਵਿਸ਼ਾਲ ਸਿੰਘ, ਜਿਹੜਾ ਮਾਨਸਾ ਦਾ ਦੱਸਿਆ ਜਾ ਰਿਹਾ, ਮਾਨਸਾ ਦਾ ਰਹਿਣ ਵਾਲਾ ਵਿਸ਼ਾਲ ਸਿੰਘ ਨਾਮ ਦੇ ਬੰਦੇ ਦੇ ਘਰ ਵੀ NIA ਦੀ ਟੀਮ ਪਹੁੰਚਦੀ ਹੈ, ਜਿੱਥੇ ਇਹ ਹੁਣ ਤਲਾਸ਼ੀ ਲਈ ਜਾਂਦੀ ਹੈ ਕਿ ਅੱਗੇ ਮਾਹੌਲ NIA ਦੇ ਅਧਿਕਾਰੀ ਕਿਸ ਤਰੀਕੇ ਨਾਲ ਕਾਰਵਾਈ ਕਰਦੇ ਨੇ, ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੇ ਹੱਥ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਵਿਸ਼ਾਲ ਸਿੰਘ ਫਰਾਰ ਹੈ, ਪਰ ਕਿ ਵਾਕਈ ਵਿਸ਼ਾਲ ਸਿੰਘ ਕਰਕੇ, ਵਿਸ਼ਾਲ ਸਿੰਘ ਦੇ ਆਦਮੀ ਕਰਕੇ ਦੇ ਨਾਮ ਦੇ ਬੰਦੇ ਕਰਕੇ NIA ਦੇ ਅਧਿਕਾਰੀਆਂ ਨੇ ਰੇਡ ਪਾਈ ਹੈ ਜਾਂ ਅਸਲ ਕਾਰਨ ਇਸ ਰੇਡ ਦਾ ਕੁਝ ਹੋਰ ਸੀ, ਪਰ ਪੰਜਾਬ 'ਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਤਿੰਨ ਜ਼ਿਲ੍ਹਿਆਂ ਵਿੱਚ ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ ਵਿੱਚ NIA ਦੀ ਟੀਮਾਂ ਨੇ ਤੜਕਸਾਰ ਰੇਡ ਮਾਰ ਦਿੱਤੀ ਹੈ। ਤਾਂ ਪੰਜਾਬ ਵਿੱਚ ਤੜਕਸਾਰ NIA ਦੀ ਟੀਮਾਂ ਨੇ ਵੱਡਾ ਐਕਸ਼ਨ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਕੱਲੇ-ਕੱਲੇ ਪਿੰਡ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਕੱਲੇ-ਕੱਲੇ ਘਰ ਨੂੰ ਫਰੋਲਿਆ ਜਾਂਦਾ ਹੈ ਤੇ ਨਾਲ ਦੇ ਨਾਲ ਤੜਕਸਾਰ ਦੱਸਿਆ ਜਾ ਰਿਹਾ ਸਵੇਰੇ 5-6 ਵਜੇ ਦੇ ਕਰੀਬ ਲੋਕਾਂ ਨੂੰ ਉਠਾਲ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ NIA ਦੇ ਟੀਮ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ NIA ਦੇ ਕਿਸੇ ਅਧਿਕਾਰੀ ਜਾਂ police ਦੇ ਕਿਸੇ ਅਧਿਕਾਰੀ ਵੱਲੋਂ ਇਸ ਤਰੀਕੇ ਦੀ ਰੇਡ ਦੀ ਕੋਈ ਵੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਟੀਮਾਂ ਜ਼ਰੂਰ ਪਹੁੰਚੀਆਂ ਨੇ। ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ, ਇਹ ਤਿੰਨ ਜ਼ਿਲ੍ਹਿਆਂ ਵਿੱਚ NIA ਦੀ ਟੀਮ ਨੇ ਰੇਡ ਪਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਦੇ ਗੈਂਗ ਨਾਲ ਜੁੜੇ ਇੱਕ ਗੁਰਗੇ ਦੇ ਘਰ ਵਿੱਚ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ, ਉਸ ਦੇ ਘਰ ਵਿੱਚ police ਪਹੁੰਚੀ ਹੈ, ਜਿਹਨੇ ਜਿਹੜਾ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਵਿੱਚ ਜਿਸ ਨੇ ਹਮਲਾਵਰਾਂ ਨੂੰ ਜਿਹੜੇ ਬੰਦੂਕਾਂ ਪ੍ਰੋਵਾਈਡ ਕੀਤੀਆਂ ਸੀਗੀਆਂ, ਜਿਹੜੇ ਅਸਲੇ ਪ੍ਰੋਵਾਈਡ ਕੀਤੇ ਸੀਗੇ, ਉਹਦੇ ਨਾਲ ਸੰਬੰਧਿਤ ਇਹ ਪੂਰਾ ਮਾਮਲਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ NIA ਦੇ ਕਿਸੇ ਬੰਦੇ ਵੱਲੋਂ ਤੇ ਨਾ ਹੀ police ਦੇ ਕਿਸੇ ਅਧਿਕਾਰੀ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਕੀਤੀ ਗਈ ਹੈ ਕਿ ਵਾਕਈ ਉਸ ਕਾਰਨ ਕਰਕੇ ਰੇਡ ਮਾਰੀ ਗਈ ਹੈ ਜਾਂ ਨਹੀਂ। ਹਾਲਾਂਕਿ ਵੱਖਰੇ ਵੱਖਰੇ ਮੀਡੀਆ ਅਦਾਰਿਆਂ ਵੱਲੋਂ, ਮੀਡੀਆ ਵੈਬਸਾਈਟਾਂ ਵੱਲੋਂ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਮੀਡੀਆ ਰਿਪੋਰਟਾਂ ਵਿੱਚ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਫੜਨ ਲਈ ਵੀ ਰੇਡ ਮਾਰੀ ਹੈ ਤੇ ਨਾਲ ਦੇ ਨਾਲ ਵਿਸ਼ਾਲ ਸਿੰਘ, ਜਿਹੜਾ ਮਾਨਸਾ ਦਾ ਦੱਸਿਆ ਜਾ ਰਿਹਾ, ਮਾਨਸਾ ਦਾ ਰਹਿਣ ਵਾਲਾ ਵਿਸ਼ਾਲ ਸਿੰਘ ਨਾਮ ਦੇ ਬੰਦੇ ਦੇ ਘਰ ਵੀ NIA ਦੀ ਟੀਮ ਪਹੁੰਚਦੀ ਹੈ, ਜਿੱਥੇ ਇਹ ਹੁਣ ਤਲਾਸ਼ੀ ਲਈ ਜਾਂਦੀ ਹੈ ਕਿ ਅੱਗੇ ਮਾਹੌਲ NIA ਦੇ ਅਧਿਕਾਰੀ ਕਿਸ ਤਰੀਕੇ ਨਾਲ ਕਾਰਵਾਈ ਕਰਦੇ ਨੇ, ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੇ ਹੱਥ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਵਿਸ਼ਾਲ ਸਿੰਘ ਫਰਾਰ ਹੈ, ਪਰ ਕਿ ਵਾਕਈ ਵਿਸ਼ਾਲ ਸਿੰਘ ਕਰਕੇ, ਵਿਸ਼ਾਲ ਸਿੰਘ ਦੇ ਆਦਮੀ ਕਰਕੇ ਦੇ ਨਾਮ ਦੇ ਬੰਦੇ ਕਰਕੇ NIA ਦੇ ਅਧਿਕਾਰੀਆਂ ਨੇ ਰੇਡ ਪਾਈ ਹੈ ਜਾਂ ਅਸਲ ਕਾਰਨ ਇਸ ਰੇਡ ਦਾ ਕੁਝ ਹੋਰ ਸੀ, ਪਰ ਪੰਜਾਬ 'ਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਤਿੰਨ ਜ਼ਿਲ੍ਹਿਆਂ ਵਿੱਚ ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ ਵਿੱਚ NIA ਦੀ ਟੀਮਾਂ ਨੇ ਤੜਕਸਾਰ ਰੇਡ ਮਾਰ ਦਿੱਤੀ ਹੈ।
ਤਾਂ ਪੰਜਾਬ ਵਿੱਚ ਤੜਕਸਾਰ NIA ਦੀ ਟੀਮਾਂ ਨੇ ਵੱਡਾ ਐਕਸ਼ਨ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਕੱਲੇ-ਕੱਲੇ ਪਿੰਡ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਕੱਲੇ-ਕੱਲੇ ਘਰ ਨੂੰ ਫਰੋਲਿਆ ਜਾਂਦਾ ਹੈ ਤੇ ਨਾਲ ਦੇ ਨਾਲ ਤੜਕਸਾਰ ਦੱਸਿਆ ਜਾ ਰਿਹਾ ਸਵੇਰੇ 5-6 ਵਜੇ ਦੇ ਕਰੀਬ ਲੋਕਾਂ ਨੂੰ ਉਠਾਲ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ NIA ਦੇ ਟੀਮ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ NIA ਦੇ ਕਿਸੇ ਅਧਿਕਾਰੀ ਜਾਂ police ਦੇ ਕਿਸੇ ਅਧਿਕਾਰੀ ਵੱਲੋਂ ਇਸ ਤਰੀਕੇ ਦੀ ਰੇਡ ਦੀ ਕੋਈ ਵੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਟੀਮਾਂ ਜ਼ਰੂਰ ਪਹੁੰਚੀਆਂ ਨੇ। ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ, ਇਹ ਤਿੰਨ ਜ਼ਿਲ੍ਹਿਆਂ ਵਿੱਚ NIA ਦੀ ਟੀਮ ਨੇ ਰੇਡ ਪਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਦੇ ਗੈਂਗ ਨਾਲ ਜੁੜੇ ਇੱਕ ਗੁਰਗੇ ਦੇ ਘਰ ਵਿੱਚ, ਜਿਸ ਦਾ ਨਾਮ ਵਿਸ਼ਾਲ ਦੱਸਿਆ ਜਾ ਰਿਹਾ, ਉਸ ਦੇ ਘਰ ਵਿੱਚ police ਪਹੁੰਚੀ ਹੈ, ਜਿਹਨੇ ਜਿਹੜਾ ਗੁਰਪ੍ਰੀਤ ਹਰੀਨੋ ਕਤਲ ਮਾਮਲੇ ਵਿੱਚ ਜਿਸ ਨੇ ਹਮਲਾਵਰਾਂ ਨੂੰ ਜਿਹੜੇ ਬੰਦੂਕਾਂ ਪ੍ਰੋਵਾਈਡ ਕੀਤੀਆਂ ਸੀਗੀਆਂ, ਜਿਹੜੇ ਅਸਲੇ ਪ੍ਰੋਵਾਈਡ ਕੀਤੇ ਸੀਗੇ, ਉਹਦੇ ਨਾਲ ਸੰਬੰਧਿਤ ਇਹ ਪੂਰਾ ਮਾਮਲਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ NIA ਦੇ ਕਿਸੇ ਬੰਦੇ ਵੱਲੋਂ ਤੇ ਨਾ ਹੀ police ਦੇ ਕਿਸੇ ਅਧਿਕਾਰੀ ਵੱਲੋਂ ਅਧਿਕਾਰਤ ਤੌਰ ਤੇ ਪੁਸ਼ਟੀ ਕੀਤੀ ਗਈ ਹੈ ਕਿ ਵਾਕਈ ਉਸ ਕਾਰਨ ਕਰਕੇ ਰੇਡ ਮਾਰੀ ਗਈ ਹੈ ਜਾਂ ਨਹੀਂ। ਹਾਲਾਂਕਿ ਵੱਖਰੇ ਵੱਖਰੇ ਮੀਡੀਆ ਅਦਾਰਿਆਂ ਵੱਲੋਂ, ਮੀਡੀਆ ਵੈਬਸਾਈਟਾਂ ਵੱਲੋਂ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਮੀਡੀਆ ਰਿਪੋਰਟਾਂ ਵਿੱਚ ਇਹ ਦਾਅਵਾ ਵੀ ਕੀਤਾ ਜਾ ਰਿਹਾ ਹੈ ਕਿ ਨਸ਼ਾ ਤਸਕਰਾਂ ਨੂੰ ਫੜਨ ਲਈ ਵੀ ਰੇਡ ਮਾਰੀ ਹੈ ਤੇ ਨਾਲ ਦੇ ਨਾਲ ਵਿਸ਼ਾਲ ਸਿੰਘ, ਜਿਹੜਾ ਮਾਨਸਾ ਦਾ ਦੱਸਿਆ ਜਾ ਰਿਹਾ, ਮਾਨਸਾ ਦਾ ਰਹਿਣ ਵਾਲਾ ਵਿਸ਼ਾਲ ਸਿੰਘ ਨਾਮ ਦੇ ਬੰਦੇ ਦੇ ਘਰ ਵੀ NIA ਦੀ ਟੀਮ ਪਹੁੰਚਦੀ ਹੈ, ਜਿੱਥੇ ਇਹ ਹੁਣ ਤਲਾਸ਼ੀ ਲਈ ਜਾਂਦੀ ਹੈ ਕਿ ਅੱਗੇ ਮਾਹੌਲ NIA ਦੇ ਅਧਿਕਾਰੀ ਕਿਸ ਤਰੀਕੇ ਨਾਲ ਕਾਰਵਾਈ ਕਰਦੇ ਨੇ, ਕਿਸ ਤਰੀਕੇ ਦੇ ਨਾਲ ਕੀ ਉਹਨਾਂ ਦੇ ਹੱਥ ਲੱਗਿਆ। ਹਾਲਾਂਕਿ ਦੱਸਿਆ ਜਾ ਰਿਹਾ ਵਿਸ਼ਾਲ ਸਿੰਘ ਫਰਾਰ ਹੈ, ਪਰ ਕੀ ਵਾਕਈ ਵਿਸ਼ਾਲ ਸਿੰਘ ਕਰਕੇ, ਵਿਸ਼ਾਲ ਸਿੰਘ ਦੇ ਆਦਮੀ ਕਰਕੇ ਦੇ ਨਾਮ ਦੇ ਬੰਦੇ ਕਰਕੇ NIA ਦੇ ਅਧਿਕਾਰੀਆਂ ਨੇ ਰੇਡ ਪਾਈ ਹੈ ਜਾਂ ਅਸਲ ਕਾਰਨ ਇਸ ਰੇਡ ਦਾ ਕੁਝ ਹੋਰ ਸੀ? ਪਰ ਪੰਜਾਬ 'ਚ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਤਿੰਨ ਜ਼ਿਲ੍ਹਿਆਂ ਵਿੱਚ ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ ਵਿੱਚ NIA ਦੀ ਟੀਮਾਂ ਨੇ ਤੜਕਸਾਰ ਰੇਡ ਮਾਰ ਦਿੱਤੀ ਹੈ। ਤਾਂ ਪੰਜਾਬ ਵਿੱਚ ਤੜਕਸਾਰ NIA ਦੀ ਟੀਮਾਂ ਨੇ ਵੱਡਾ ਐਕਸ਼ਨ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੜਕਸਾਰ NIA ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਕੱਲੇ-ਕੱਲੇ ਪਿੰਡ ਦੀ ਤਲਾਸ਼ੀ ਲਿੱਤੀ ਜਾਂਦੀ ਹੈ, ਕੱਲੇ-ਕੱਲੇ ਘਰ ਨੂੰ ਫਰੋਲਿਆ ਜਾਂਦਾ ਹੈ ਤੇ ਨਾਲ ਦੇ ਨਾਲ ਤੜਕਸਾਰ ਦੱਸਿਆ ਜਾ ਰਿਹਾ ਸਵੇਰੇ 5-6 ਵਜੇ ਦੇ ਕਰੀਬ ਲੋਕਾਂ ਨੂੰ ਉਠਾਲ ਕੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਤਾਂ NIA ਦੇ ਟੀਮ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਹਾਲਾਂਕਿ NIA ਦੇ ਕਿਸੇ ਅਧਿਕਾਰੀ ਜਾਂ police ਦੇ ਕਿਸੇ ਅਧਿਕਾਰੀ ਵੱਲੋਂ ਇਸ ਤਰੀਕੇ ਦੀ ਰੇਡ ਦੀ ਕੋਈ ਵੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਗਈ, ਪਰ ਟੀਮਾਂ ਜ਼ਰੂਰ ਪਹੁੰਚੀਆਂ ਨੇ। ਮਾਨਸਾ, ਬਠਿੰਡਾ ਤੇ ਮੁਕਤਸਰ ਸਾਹਿਬ, ਇਹ ਤਿੰਨ ਜ਼ਿਲ੍ਹਿਆਂ ਵਿੱਚ NIA ਦੀ ਟੀਮ ਨੇ ਰੇਡ ਪਾਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅਰਸ਼ ਡੱਲਾ ਦੇ ਗੈਂਗ ਨਾਲ ਜੁੜੇ ਇੱਕ ਗੁਰਗੇ ਦੇ ਘਰ ਵਿੱਚ।